ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਲੋਕ ਗੀਤ ਲੈ ਕੇ, ਤੇ ਨੁਕਤਾ ਦੁਬਾਰਾ ਰਿਪੀਟ ਕਰਦੀ ਹਾਂ, ਹੈ ਨਾ। ਭੈਣਾਂ ਨੇ ਕਹਿੰਦੀਆਂ ਨੇ ਜੀ ਸਾਨੂੰ, ਮੈਂ ਕਿਹਾ ਵੀ ਨੁਕਤੇ ਤਾਂ ਮੈਂ ਰਿਪੀਟ ਕਰਦੀ ਰਹਿੰਦੀ, ਜੇ ਕੋਈ ਨਵਾਂ ਮਿਲਦਾ ਤਾਂ ਫਿਰ ਉਹ ਦੱਸ ਦਿੰਦੀ ਹਾਂ ਪਹਿਲਾਂ, ਹੈ ਨਾ। ਅਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਤੇ, ਜੋਸ਼ੀ ਚੈਨਲ ਆਉਣ ਆਉਣ 'ਤੇ। ਅਤੇ ਲੋ, ਪੰਜਾਬੀ ਲੋਕ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ ਤੁਹਾਨੂੰ ਲੈ ਕੇ ਜਾ ਰਹੇ ਹਾਂ। ਜਿਹੜਾ ਮੈਂ ਅੱਜ ਗੀਤ ਸੁਣਾਉਂਗੀ ਨਾ, ਉਹ ਅੱਜ ਦੇ ਸਮੇਂ ਨੂੰ ਦਰਸਾਉਂਦਾ। ਜਿਵੇਂ ਪਹਿਲਾਂ ਮੇਰੇ ਪਾਏ ਹੋਏ ਨੇ ਗੀਤ, ਹੈ ਨਾ, ਅਤੇ ਉਸ ਤਰ੍ਹਾਂ ਹੀ ਖੂਨ ਚਿੱਟਾ ਹੋਇਆ, ਇਹ ਵੀ ਇੱਕ ਖੂਨ ਚਿੱਟਾ ਹੋਇਆ ਵਾ ਦੀ ਤਰ੍ਹਾਂ ਹੀ ਹੈ ਬਈ ਬੱਚਿਆਂ ਨੂੰ ਮਾਪੇ ਪੜ੍ਹਾ ਲਿਖਾ ਦਿੰਦੇ ਨੇ, ਸਾਨੂੰ ਵੀ ਮਾਪਿਆਂ ਨੇ ਪੜ੍ਹਾਇਆ ਲਿਖਾਇਆ, ਨੌਕਰੀਆਂ 'ਤੇ ਲਵਾਇਆ, ਹੈ ਨਾ। ਫਿਰ ਜੇ ਅਸੀਂ ਮਾਪਿਆਂ ਨੂੰ ਭੁੱਲਦੇ ਹਾਂ ਅਤੇ ਮਾਪੇ ਤਾਂ ਸੜਕਾਂ 'ਤੇ ਦੇਖੋ ਲੋਕਾਂ ਦੇ ਰੁਲਦੇ ਨੇ, ਐਨ ਜੀ ਓ ਖੋਲ੍ਹ ਰੱਖੇ ਨੇ। ਉਹ ਗੁਰਪ੍ਰੀਤ ਸੁਪਨਿਆਂ ਦੇ ਘਰ 'ਚ ਕਿੰਨੇ ਕਿੰਨੇ ਲੋਕ ਜਾਂਦੇ ਨੇ ਵਿਚਾਰੇ, ਹੈ ਨਾ, ਅਤੇ ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਪੜ੍ਹਾਇਆ ਲਿਖਾਇਆ, ਹੈ ਨਾ, ਅਤੇ ਵੱਡੇ ਵੱਡੇ ਅਹੁਦਿਆਂ 'ਤੇ ਵੀ ਲੱਗੇ ਹੋਏ ਨੇ, ਤਾਂ ਵੀ ਨਹੀਂ ਮਾਪਿਆਂ ਨੂੰ ਸਿਆਣਦੇ। ਇਸ ਗੀਤ ਦੇ ਵਿੱਚ ਵੀ ਇਹੋ ਜਿਹੀ ਰੋਦਨ ਕੀਤਾ ਹੋਇਆ ਹੈ ਨਾ। ਅਤੇ ਗੀਤ ਨੂੰ ਪੂਰਾ ਚੰਗੀ ਤਰ੍ਹਾਂ ਸੁਣਿਓ, ਲਿਖਣ ਵਾਲੇ ਨੇ ਇੱਕ ਇੱਕ ਗੱਲ ਸੱਚ ਲਿਖੀ ਹੈ ਅਤੇ ਅਸੀਂ ਗਾ ਕੇ ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਅਤੇ ਜਿਹੜਾ ਮੈਂ ਨੁਕਤਾ ਪਾਊਂ ਉਹ ਵੀ ਆ ਵਾਲ ਚਿੱਟੇ ਨਾ ਹੋਣ, ਇੱਥੇ ਹੀ ਬੈਰੀਅਰ ਲੱਗ ਜੇ ਜੇ ਚਿੱਟੇ ਹੋਣੇ ਸ਼ੁਰੂ ਹੋ ਗਏ। ਅਤੇ ਇਹ ਵੀ ਗ੍ਰੰਥਾਂ ਦੀ ਗੱਲ ਹੀ ਪਾਊਂ ਤੁਹਾਡੇ ਕੋਲੇ, ਨੋਟ ਕਰ ਲਿਓ। ਪਹਿਲਾਂ ਜਿਨ੍ਹਾਂ ਨੇ ਨੋਟ ਕਰ ਲਿਆ ਠੀਕ ਹੈ, ਇੱਕ ਦੂਜੇ ਨੂੰ ਦੱਸਿਆ ਕਰੋ ਅਤੇ ਇਹਨੂੰ ਨੋਟ ਕਰ ਲਿਓ, ਅਤੇ ਫਿਰ ਤੁਸੀਂ ਤੁਹਾਨੂੰ ਬਿਊਟੀ ਪਾਰਲਰ ਜਾਣ ਦੀ ਲੋੜ ਨਹੀਂ। ਅਤੇ ਇਹਨੂੰ ਨੁਕਤੇ ਨੂੰ ਵਰਤਿਓ, ਪਰਮਾਤਮਾ ਕਰੂ ਤੁਹਾਡੇ ਵਾਲ ਵਧੀਆ ਕਾਲੇ ਰਹਿਣਗੇ ਅਤੇ ਪੰਜਾਹ ਸੱਠ ਸਾਲ ਤੱਕ ਤਾਂ ਤੁਸੀਂ ਵਾਲ ਕਾ ਚਿੱਟੇ ਹੋਣੇ ਨਹੀਂ। ਅਤੇ ਇੱਕ ਭੈਣ ਨੇ ਮੈਨੂੰ ਕਿਹਾ ਵੀ ਤੁਸੀਂ ਕਰ ਲਿਆ ਕਰੋ। ਮੈਂ ਆਖਿਆ ਵੀ ਮੈਂ ਹੁਣ ਇਸ ਉਮਰ 'ਚ ਵਾਲ ਰੰਗ ਦੀ ਸੋਹਣੀ ਲੱਗਦੀ ਹਾਂ। ਤੁਸੀਂ ਕਹੋਗੇ ਮਾਤਾ ਜੀ, ਇਹ ਤਾਂ ਪਰਮਾਤਮਾ ਨੇ ਆਪਾਂ ਨੂੰ ਇੰਨੇ ਰੂਪ ਦਿੱਤੇ ਨੇ, ਇਹ ਰੂਪ ਪਹਿਲਾਂ ਬਚਪਨ ਹੈ ਨਾ, ਫਿਰ ਜਵਾਨੀ, ਫਿਰ ਹੋਰ ਵਧੀਆ ਜਵਾਨੀ ਅਤੇ ਫਿਰ ਬੁਢਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ ਨਾ। ਪਰ ਤੁਹਾਨੂੰ ਪੰਜਾਹ ਸਾਲ ਤੱਕ ਤਾਂ ਜ਼ਰੂਰ ਕੁੜੀਆਂ ਭੈਣਾਂ ਸੋਹਣੀਆਂ ਨਹੀਂ ਲੱਗਦੀਆਂ, ਚੱਲ ਵਾਲ ਕਾਲੇ ਸੋਹਣੇ ਲੱਗਦੇ ਨੇ, ਹੈ ਨਾ। ਮੈਨੂੰ ਤਾਂ ਹੁਣ ਇਹ ਚਿੱਟੇ ਵਾਲਾਂ ਨਾਲ ਹੀ ਤਾਂ ਫਿਰ ਤਾਂ ਹੀ ਮੈਨੂੰ ਮਾਤਾ ਜੀ ਕਹੋਗੇ ਨਾ, ਹੈ ਨਾ। ਅਤੇ ਮੈਂ ਤਾਂ ਠੀਕ ਹਾਂ, ਅਤੇ ਤੁਸੀਂ, ਮੈਂ ਤੁਹਾਡੇ ਵਾਸਤੇ ਇਹ ਨੁਕਤਾ ਪਾਇਆ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ, ਫਿਰ ਨੁਕਤੇ ਦਾ ਆਨੰਦ ਮਾਣਿਓ ਹੈਂ। ਬਚਪਨ ਕਰ ਲੋ ਯਾਦ ਓਏ ਗੋਦੀ ਚੁੱਕ ਖਿਡਾਉਂਦੇ ਸੀ, ਚਿੜੀਆਂ ਵਾਂਗੂ ਮੂੰਹ ਤੇਰੇ ਵਿੱਚ ਚੋਗਾ ਪਾਉਂਦੇ ਸੀ। ਕਰ ਦਿੰਦਾ ਮਲ ਮੂਤਰ ਮਹਿੰਗੇ ਬਸਤਰ ਫਰਸ਼ਾਂ ਤੇ, ਤੇਰੀ ਕੀ ਕਰੂ ਸਰਦਾਰੀ, ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲਦੇ ਸੜਕਾਂ ਤੇ। ਹਾਈ ਫਾਈ ਵਿੱਚ ਕਾਲਜਾਂ ਪੜ੍ਹਨੇ ਪਾਇਆ ਸੀ, ਕਰਕੇ ਸਖਤ ਮੁਸ਼ਕਤ ਤੈਨੂੰ ਖੂਬ ਪੜ੍ਹਾਇਆ ਸੀ। ਹਾਂ, ਮਾੜਾ ਖਾਣਾ ਬਾਣਾ ਨਹੀਂ ਸੀ ਰੱਖਦਾ ਤੂੰ ਹਲਫਾਂ ਤੇ। ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲਦੇ ਸੜਕਾਂ ਤੇ। ਪੁੱਤਰਾ ਘਰ ਦੇ ਗਹਿਣੇ ਵੇਚ ਕੇ ਕੋਰਸ ਕਰਵਾਇਆ ਸੀ, ਉਹ ਵੀ ਘਰ ਦੇ ਗਹਿਣੇ ਜਿਹੜੇ ਚਾਰ ਸਿਆੜ ਜੋ ਆਏ ਸੀ, ਕਰਕੇ ਭੂਮੀ ਗਹਿਣੇ ਉੱਡਣ ਲਾਤਾ ਅਰਸ਼ਾਂ ਤੇ। ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲਦੇ ਸੜਕਾਂ ਤੇ। ਤੂੰ ਤੁਰਨਾ ਸੀ ਪਰਦੇਸ ਓਏ ਚਾਅ ਨਾਲ ਚੱਕਿਆ ਜਾਂਦਾ ਸੀ, ਕੁੜਮ ਕਬੀਲਾ ਘਰ ਵਿੱਚ ਆ ਕੇ ਭੰਗੜੇ ਪਾਉਂਦਾ ਸੀ। ਦੋ ਘੁੱਟ ਪੀ ਕੇ ਦਾਰੂ ਰਾਹ ਵਿੱਚ ਮਾਰੇ ਬੜ੍ਹਕਾਂ ਤੇ। ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲਦੇ ਸੜਕਾਂ ਤੇ।
ਅੱਜ ਪਰਦੇਸੀ ਜਾ ਕੇ ਮਾਪੇ ਕਰੇ ਪਰਾਏ ਤੈਂ, ਜੋ ਸੁਪਨੇ ਸੀ ਦੇਖੇ ਮਿੱਟੀ ਵਿੱਚ ਮਿਲਾਏ ਤੈਂ। ਕਰਜ਼ੇ ਥੱਲੇ ਸੁੱਟ ਗਿਆ ਪੁੱਤਰਾ ਕੱਢ ਕੇ ਰੜਕਾਂ ਤੇ, ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲਦੇ ਸੜਕਾਂ ਤੇ। ਮੈਂ ਸੁਣਿਆ ਵੱਡੇ ਸ਼ਹਿਰ 'ਚ ਕੋਠੀ ਵੱਡੀ ਪਾ ਲਈ ਐ, ਮਹਿੰਗੀ ਗੱਡੀ ਲੈ ਕੇ ਉੱਤੇ ਸਰਦਾਰੀ ਲਿਖਵਾ ਲਈ ਐ। ਖੰਡੇ ਤੇ ਕਿਰਪਾਨਾਂ ਛਾਪੇ ਕਰ ਕਰ ਫਰਕਾਂ ਤੇ, ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲ ਗਏ ਸੜਕਾਂ ਤੇ। ਹੁਣ ਤਾਂ ਬਸ ਅਰਦਾਸ ਹੈ ਸਾਡੀ, ਸੁੱਖ ਨਾਲ ਵਸਦਾ ਰਹਿ ਪੁੱਤਰਾ। ਸੁੱਖ ਸਾਂਦ ਪੰਮੇ ਲੋਕੋ ਨੂੰ ਤੂੰ ਦੱਸਦਾ ਰਹਿ ਪੁੱਤਰਾ। ਹਾਂ ਅਮਲ ਕਰੀ ਤੂੰ ਰਾਜੀ ਗਰੇਵਾਲ ਦੀਆਂ ਤਰਕਾਂ ਤੇ, ਤੇਰੀ ਕੀ ਕਰੂ ਸਰਦਾਰੀ, ਤੇਰੀ ਕੀ ਕਰੂ ਸਰਦਾਰੀ ਓਏ ਮਾਪੇ ਰੁਲ ਗਏ ਸੜਕਾਂ ਤੇ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਲਿਖਣ ਵਾਲੇ ਨੇ ਤਾਂ ਇੱਕ ਇੱਕ ਗੱਲ ਤੋਲ ਕੇ ਲਿਖੀ ਜੋ ਸਮਾਜ 'ਚ ਵਾਪਰ ਰਿਹਾ। ਇਹ ਪੁਰਾਣਾ ਗੀਤ ਨਹੀਂ, ਇਹ ਹੁਣ ਨਵਾਂ ਗੀਤ ਆ ਅੱਜ ਦੇ ਜ਼ਮਾਨੇ। ਪਹਿਲਾਂ ਐ ਕਿਸੇ ਨੇ ਮਾਪੇ ਨਹੀਂ ਰੋਲੇ।
ਨਾ ਹੀ ਕਿਤੇ ਐਂ ਕਿਤੇ ਐਨ ਜੀ ਓ ਖੁੱਲ੍ਹੇ ਸੀਗੇ, ਹੈ ਨਾ। ਹੁਣ ਤਾਂ ਜਿਵੇਂ ਬਿਰਧ ਆਸ਼ਰਮ ਐਂ ਖੋਲ੍ਹ ਤੇ, ਜਿਵੇਂ ਪਸ਼ੂਆਂ ਨੂੰ ਛੱਡ ਕੇ ਆਈਦਾ, ਪਸ਼ੂਆਂ ਨੂੰ ਵੀ ਨਹੀਂ ਲੋਕ ਐਂ ਛੱਡਦੇ ਸੀ, ਹੈ ਨਾ। ਅਤੇ ਇਸ ਤਰ੍ਹਾਂ ਨਹੀਂ ਬੱਚਿਆਂ ਨੂੰ ਕਰਨਾ ਚਾਹੀਦਾ, ਇਸ ਸਿੱਖਿਆ ਲੈਣੀ ਚਾਹੀਦੀ ਹੈ ਕੁਛ, ਹੈ ਨਾ। ਅਤੇ ਜਿਹੜਾ ਕੋਈ ਮਾਪਿਆਂ ਨੂੰ ਤੰਗ ਕਰਦਾ ਨਾ, ਉਹ ਕਦੇ ਸੌਖਾ ਨਹੀਂ ਰਹਿ ਸਕਦਾ, ਚਾਹੇ ਤੁਸੀਂ ਕਿਸੇ ਨੂੰ ਵੀ ਦੇਖ ਲਿਓ। ਧਨ ਦੌਲਤ ਨਾਲ ਨਹੀਂ ਬੰਦਾ ਸੌਖਾ ਰਹਿੰਦਾ, ਚਾਹੇ ਉਹਦੇ ਕੋਲ ਕਿੰਨਾ ਵੀ ਧਨ ਆ, ਉਹਨੂੰ ਕੋਈ ਨਾ ਕੋਈ ਸੰਕਟ ਐਸਾ ਜ਼ਰੂਰ ਘੇਰੂਗਾ, ਕਿਉਂਕਿ ਉਹ ਮਾਂ ਬਾਪ ਦੀਆਂ ਅੰਦਰ ਸੀਸਾਂ ਕਦੇ ਆਲੀਆਂ ਨਹੀਂ ਜਾਂਦੀਆਂ, ਅਤੇ ਜੇ ਉਹ ਸੀਸ ਦਿੰਦੇ ਨਾ ਉਹ ਆਲੀ ਜਾਂਦੀ ਹੈ ਨਾ। ਅਤੇ ਇਸ ਕਰਕੇ ਮਾਪਿਆਂ ਨੂੰ ਤੰਗ ਨਹੀਂ ਕਰਨਾ ਚਾਹੀਦਾ। ਅਤੇ ਗੀਤ ਦੇ ਵਿੱਚ ਉਹਨੇ ਇੱਕ ਵੀ ਗੱਲ ਝੂਠ ਨਹੀਂ ਲਿਖੀ। ਫਿਰ ਵੀ ਸਰਦਾਰ ਤੁਸੀਂ ਕੀ ਕਹਾਓਗੇ, ਤੁਹਾਡੇ ਮਾਪੇ ਸੜਕਾਂ 'ਤੇ ਰੁਲਦੇ ਫਿਰਦੇ ਨੇ, ਉਹਨਾਂ ਉਹਨਾਂ ਐਨ ਜੀ ਓ 'ਚ ਉਹ ਲੈ ਕੇ ਜਾਂਦੇ ਨੇ। ਤੁਸੀਂ ਸੁਪਨਿਆਂ ਦਾ ਘਰ ਦੇਖਿਆ, ਉਹ ਜ਼ਰੂਰ ਦੇਖਿਓ। ਸੁਪਨਿਆਂ ਦਾ ਘਰ ਸ ਪਟਿਆਲੇ ਅਤੇ ਆਪਣੇ ਲੁਧਿਆਣੇ ਹੈ, ਉਹਦੇ ਕੋਲ ਹੀ। ਅਤੇ ਉੱਥੇ ਕਿਵੇਂ ਉਹ ਗੁਰਪ੍ਰੀਤ ਵੀਰ, ਉਹ ਇੱਕ ਤਰ੍ਹਾਂ ਦਾ ਰੱਬ ਹੀ ਹੈ, ਐਂ ਲਚਕਾਣੀ ਹੈ ਪਟਿਆਲੇ ਕੋਲੇ। ਅਤੇ ਉਹ ਸਤਪਾਲ ਖਰੋੜ, ਉਹ ਵੀ ਹੋਰ ਵੀ ਕਈ ਖੁੱਲ੍ਹੇ ਹੋਏ ਨੇ, ਅਤੇ ਉਹ ਵੀ ਇਨਸਾਨ ਨੇ ਜਿਹੜੇ ਲੋਕਾਂ ਦੇ ਮਾਂ ਬਾਪ ਨੂੰ ਇੰਨਾ ਪਿਆਰ ਕਰਦੇ ਨੇ ਅਤੇ ਸੰਭਾਲ ਕਰਦੇ ਨੇ। ਅਤੇ ਜੇ ਆਪਣੇ ਊਂ ਤਾਂ ਮੈਂ ਮੰਦਰਾਂ 'ਚ ਤੁਰੇ ਫਿਰਦਿਆਂ ਟੱਲ ਖੜਕਾਉਂਦੇ, ਕਦੇ ਅੰਦਰ ਦੀ ਘੰਟੀ ਖੜਕਾਓ, ਫਿਰ ਮੰਦਰ ਮਸੀਤ ਜਾਣ ਦਾ ਫਾਇਦਾ। ਅਤੇ ਬਾਣੀ ਵੀ ਇਹੀ ਕਹਿੰਦੀ ਹੈ, ਹੈ ਨਾ। ਅਤੇ ਨਹੀਂ ਬਾਣੀ ਪੜ੍ਹਨ ਦਾ ਵੀ ਕੋਈ ਨਹੀਂ ਫਾਇਦਾ। ਅਤੇ ਆਪਣੇ ਮਾਂ ਬਾਪ ਦੀ ਜ਼ਰੂਰ ਸੰਭਾਲ ਕਰੋ ਸਾਰੇ, ਹੈ ਨਾ। ਅਤੇ ਲਓ ਫਿਰ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ 'ਤੇ ਨਵੇਂ ਨੁਕਤੇ ਨਾਲ। ਅੱਛਾ, ਨੁਕਤਾ ਤਾਂ ਸੱਚ ਲਈ ਪਾਉਣਾ ਹੀ ਹੈ। ਅਤੇ ਪਤਾ ਕੀ ਹੈ ਵੀ ਵਾਲ ਜਿਹੜੇ ਹੈਗੇ ਨੇ ਉਹ ਤੁਹਾਡੇ ਸਫੈਦ ਨਾ ਹੋਣ, ਉਹ ਤੁਸੀਂ ਕੀ ਲੈਣਾ, ਨਾਰੀਅਲ ਦਾ ਤੇਲ ਪੰਤਾਲੀ ਗ੍ਰਾਮ। ਕਿੰਨਾ ਲੈਣਾ? ਪੰਤਾਲੀ ਗ੍ਰਾਮ। ਅਤੇ ਨਿੰਬੂ ਦਾ ਰਸ ਲੈਣਾ ਤੁਸੀਂ ਪੰਦਰਾਂ ਗ੍ਰਾਮ, ਹੈ ਨਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਕੇ ਇੱਕ ਜਾਨ ਕਰਕੇ ਪੰਦਰਾਂ ਮਿੰਟ ਲਈ ਧੁੱਪੇ ਰੱਖ ਦਿਓ। ਉਹਨੂੰ ਚੰਗੀ ਤਰ੍ਹਾਂ ਮਿਲਾ ਲਓ। ਜਦੋਂ ਜੇ ਹੁਣ ਸਿਰ ਦੇ ਵਾਲ ਭਾਰੀ ਨੇ ਤੁਹਾਡੇ, ਤਾਂ ਜਿਵੇਂ ਮੈਂ ਨਾਰੀਅਲ ਪੰਦਰਾਂ ਪੰਤਾਲੀ ਗ੍ਰਾਮ ਕਿਹਾ, ਇਹਨੂੰ ਹੋਰ ਵਧਾ ਲਓ, ਦੁੱਗਣਾ ਕਰ ਲਓ, ਅਤੇ ਨਿੰਬੂ ਦਾ ਰਸ ਵੀ ਦੁੱਗਣਾ ਕਰ ਲਓ, ਹੈ ਨਾ। ਅਤੇ ਜੇ ਬਚ ਜੂ ਤਾਂ ਬਚਿਆ ਪਿਆ ਤਾਂ ਕੁਛ ਨਹੀਂ, ਹੈ ਨਾ। ਤਾਂ ਫਿਰ ਤੁਸੀਂ ਚੰਗੀ ਤਰ੍ਹਾਂ ਦੇ ਵਾਲਾਂ ਦੀਆਂ ਜੜ੍ਹਾਂ 'ਚ, ਸਾਰੇ ਵਾਲਾਂ 'ਤੇ ਇਹਦੇ ਵਿੱਚ ਲਾ ਲਓ ਅਤੇ ਵਾਲ ਜੜ੍ਹਾਂ 'ਚ ਸਮਾਰ ਕੇ ਲਵਾਓ। ਜੀਵਨ ਭਰ ਕਹਿੰਦੇ ਵੀ ਵਾਲ ਇਹ ਸਫੈਦ ਨਹੀਂ ਹੋਣਗੇ। ਜੇ ਸਫੈਦ ਆਉਣੇ ਸ਼ੁਰੂ ਹੋ ਗਏ ਤਾਂ ਉੱਥੇ ਹੀ ਕਹਿੰਦੇ ਬੈਰੀਅਰ ਲੱਗ ਜੂ, ਉੱਥੇ ਹੀ ਰੁਕ ਜਾਣਗੇ ਇਹ। ਅਤੇ ਇੰਨਾ ਪ੍ਰਭਾਵਸ਼ਾਲੀ ਹੈ ਨਿੰਬੂ ਦਾ ਰਸ, ਜੇ ਕਹਿੰਦੇ ਇਹਦੇ 'ਚ ਬੀਜ ਨਾ ਹੁੰਦਾ ਤਾਂ ਮਰਿਆ ਬੰਦਾ ਵੀ ਜਿਉਂਦਾ ਹੋ ਜਾਂਦਾ। ਪਰ ਭਗਵਾਨ ਨੇ ਜਿਵੇਂ ਹਿਮਾਲਾ ਪਰਬਤ ਨੂੰ ਇੰਨੀ ਉਚਾਈ ਦਿੱਤੀ ਆ, ਪਰ ਉਹਨੂੰ ਪੌੜੀਆਂ ਨਹੀਂ ਦਿੱਤੀਆਂ, ਅਤੇ ਅੱਗ ਨੂੰ ਇੰਨਾ ਪ੍ਰਕਾਸ਼ ਦਿੱਤਾ, ਪਰ ਇਹਦੇ ਵਿੱਚ ਧੂੰਆਂ ਵੀ ਜ਼ਰੂਰ ਛੱਡਿਆ, ਹੈ ਨਾ। ਕੋਈ ਨਾ ਕੋਈ ਤਾਂ ਫਿਰ ਪਰਮਾਤਮਾ, ਨਹੀਂ ਤਾਂ ਜਿਹੜੀ ਜੀਵ ਆਤਮਾ ਇਹ ਪਰਮਾਤਮਾ ਹੀ ਬਣ ਜਾਵੇ, ਹੈ ਨਾ। ਇਸ ਕਰਕੇ ਉਹਨਾਂ ਨੇ ਉਹ ਆਪਾਂ ਨੂੰ ਵਰਤੋਂ ਵਾਸਤੇ ਜ਼ਰੂਰ ਦੱਸਿਆ, ਹੈ ਨਾ। ਅਤੇ ਪਰ ਕੋਈ ਨਾ ਕੋਈ ਕਮੀ ਤਾਂ ਸਾਰਿਆਂ 'ਚ ਹੁੰਦੀ ਹੈ। ਇਸ ਕਰਕੇ ਵੀ ਤੁਸੀਂ ਇਹਨੂੰ ਨਿੰਬੂ ਦੇ ਸਮਝ ਲਾ ਰਸ ਦੇ ਵਿੱਚ ਨਾਰੀਅਲ ਨੂੰ ਪਾ ਕੇ ਉਹਨੂੰ ਇੱਕ ਜਾਨ ਕਰਕੇ ਧੁੱਪੇ ਰੱਖ ਕੇ ਫਿਰ ਇਹ ਤੁਸੀਂ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਾਉਣਾ। ਇਹ ਤੁਸੀਂ ਹਾਂ, ਹਫ਼ਤੇ ਵਿੱਚ ਦੋ ਵਾਰੀ ਲਾ ਲਿਆ ਕਰੋ ਅਤੇ ਇੰਨੇ ਤੁਹਾਨੂੰ ਪਤਾ ਲੱਗਣ ਲੱਗ ਜੂਗਾ, ਹੈ ਨਾ। ਅਤੇ ਲਓ, ਮਾਣੋ ਇਸ ਨੁਕਤੇ ਦਾ ਅਤੇ ਇਸ ਗੀਤ ਦਾ ਆਨੰਦ। ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।